ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਹੋਰ ਸਾਰੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੇ ਆ ਕਿ ਮੇਰੇ ਸਾਰੇ ਭੈਣ ਭਰਾ ਬਿਲਕੁਲ ਠੀਕ ਠਾਕ ਹੋਣਗੇ।
ਵ- ਤੇ ਅਸੀਂ ਵੀ ਬਿਲਕੁਲ ਵਧੀਆ ਠੀਕ ਠਾਕ ਆ। ਤੇ ਤੁਹਾਡੇ ਸਾਰਿਆਂ ਨੇ ਇੱਕ ਅੱਜ ਅਸੀਂ ਗੱਲ ਸਾਂਝੀ ਕਰਨੀ ਆ ਵੀ ਤੁਹਾਡੇ ਮਨਜਿੰਦਰ ਜੀਵਨ ਕਿੰਨੇ ਪੜ੍ਹੇ ਆ। ਇਹ ਤੁਹਾਨੂੰ ਦੱਸਣਗੇ ਅੱਜ ਵੀ ਅਸੀਂ ਕਿੰਨੇ ਕਿੰਨੇ ਪੜ੍ਹੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਬੰਦੇ ਸਾਡੇ ਕਿੰਨਾ ਕੁ ਪੜ੍ਹੇ ਤੇ ਕਿੰਨਾ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ,
ਨਹੀਂ ਨਹੀਂ, ਜ਼ਰੂਰ ਕਿ
ਤੇ
ਪਤਾ ਕੀ ਗੱਲ ਆ, ਜਦੋਂ ਇੱਕ ਫੈਮਿਲੀ ਹੋ ਜਾਂਦੀ ਆ ਨਾ ਸਾਰੀ, ਤੇ ਫਿਰ ਇਹਦੇ ਵਿੱਚ ਇਹ ਵੀ ਚੀਜ਼ ਦੱਸਣੀ ਜ਼ਰੂਰੀ ਬਣਦੀ ਆ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਅਸੀਂ ਪੜ੍ਹੇ ਆ ਕਿ ਅਨਪੜ੍ਹ ਵਾ, ਕਿੱਦਾਂ ਕੀ ਹਿਸਾਬ
ਹਾਂ। ਹਾਂ। ਪਰ ਇੱਕ
ਹਾਂ, ਕਿਸ ਤਰ੍ਹਾਂ ਕੀ ਹਿਸਾਬ।
ਕਿਤਾਬ ਆ ਸਾਡਾ।
ਗੱਲ ਮੈਂ ਇੱਕ ਵੇਖੀ ਆ, ਅਜੇ ਤੱਕ ਇਹਨੇ ਇਹ ਚੀਜ਼ ਨਹੀਂ ਪਾਈ ਹੋਊਗੀ
ਹਾਂ
ਹਾਂ,
ਵੀ ਅਸੀਂ ਕਿੰਨਾ ਪੜ੍ਹੇ ਆ,
ਹੂੰ
ਨਹੀਂ, ਜਿਹੜੀ ਸੱਚਾਈ ਸੱਚਾਈ ਇਹ ਚ ਕਾਹਦੀ ਗੱਲ ਵਾ।
ਹਨਾ।
ਸਾਨੂੰ ਇਹ ਹੁੰਦਾ ਵਾ ਕਿ ਅਸੀਂ ਹਰ ਇੱਕ ਚੀਜ਼ ਆਪਣੀ ਜਿਹੜੀ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਨੀ ਆ,
ਹਾਂ, ਸ਼ੇਅਰ ਕਰਨੀ ਚਾਹੀਦੀ,
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਨਾ?
ਸਹੀ ਗੱਲ ਆ।
ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ,
ਪਹਿਲਾਂ ਪਹਿਲਾਂ ਪਾਪਾ ਦੱਸਣਗੇ ਤੇ ਫਿਰ ਮੰਮੀ ਦੱਸਣਗੇ ਵੀ ਕਿੰਨਾ ਕਿੰਨਾ ਪੜ੍ਹੇ ਆਪਾਂ।
ਵੀ ਮੈਂ ਤੇ ਵੀ ਸਿੱਧੀ ਗੱਲ ਆ, ਪਹਿਲਾਂ ਤਾਂ ਦੱਸਾਂਗਾ, ਮੈਂ ਪਹਿਲੋਂ ਪੜ੍ਹਦਾ ਰਿਹਾ ਵਾਂ ਗੋਲਡਨ ਮਾਡਲ ਸਕੂਲੇ ਗੁਰਦਾਸਪੁਰ।
ਦੱਸੋ ਪਾਪਾ।
ਪੁਰਾਣੀ ਗੱਲ ਆ, ਇਕਿਆਸੀ ਬਿਆਸੀ ਦੀ ਗੱਲ ਆ।
ਹੂੰ।
ਤੇ ਉਸ ਤੋਂ ਬਾਅਦ ਮੁੜ ਕੇ ਆਣ ਕੇ ਤੇ ਆਪਣੇ ਇੱਥੇ ਐਡਮਿਸ਼ਨ ਲਈ ਆਪਣੇ ਸਿੱਧਵੀਂ ਸਕੂਲੇ ਭੱਠੇ ਦੇ ਉੱਤੇ।
ਹਾਂ।
ਤੇ ਫਿਰ ਅੱਠਵੀਂ ਤੱਕ ਇੱਥੇ ਫੇਰ ਰਿਹਾ। ਅੱਠਵੀਂ ਤੋਂ ਬਾਅਦ ਫੇਰ ਗੁਰਦਾਸਪੁਰ ਸੀਨੀਅਰ ਸੈਕੰਡਰੀ ਸਕੂਲ, ਦਸਵੀਂ ਮੈਂ ਉੱਥੋਂ ਕੀਤੀ। ਤੇ ਉਸ ਤੋਂ ਬਾਅਦ ਫੇਰ ਹਟ ਕੇ ਤੇ ਫੇਰ ਸਿੱਧਵੀਂ ਆ ਪਲੱਸ ਵਨ ਚ।
ਸਕੂਲ ਬੜੇ ਚੇਂਜ ਕੀਤੇ ਇਹਨਾਂ ਨੇ। ਅੱਛਾ,
ਡੈਡੀ ਕਹਿੰਦੇ ਹੁੰਦੇ, ਕਹਿੰਦੇ ਵੀ ਤੇਰਾ ਉਹਨਾਂ ਇਕੱਲੇ ਦਾ ਖਰਚਾ ਵਾ ਤੇ ਬਾਕੀ ਨਿਆਣਾ ਜਿੰਨੇ ਬਾਕੀ ਦਾ ਵਾ, ਉਹਨਾਂ ਤੇਰਾ ਇਕੱਲੇ ਦਾ ਵਾ।
ਹੂੰ।
ਤੇ ਇਹ ਹੀ ਵੀ ਚਲੋ ਬੜਾ ਵਧੀਆ ਟਾਈਮ ਲੰਘ ਗਿਆ। ਤੇ ਇੱਥੇ ਮੁੜ ਕੇ ਪਲੱਸ ਟੂ ਕੰਪਲੀਟ ਕੀਤੀ ਮੈਂ
ਸਿੱਧਵਾਂ ਸਕੂਲ 'ਚ,
ਸਿੱਧਵਾਂ ਸਕੂਲ 'ਚ। ਹਾਂਜੀ, ਇਹ ਵੀ ਬੜਾ ਵਧੀਆ ਟਾਈਮ ਸੀ। ਚਲੋ ਠੀਕ ਹੈ, ਲੰਘ ਗਿਆ ਸੀ ਸਹੀ ਹੈ।
ਤੇ ਪਾਪਾ ਨੇ ਮਤਲਬ ਕੱਲੀ ਪਲੱਸ ਟੂ ਕੀਤੀ ਹੈ ਤੇ ਮੁੜ ਕੇ ਪਾਪਾ ਦੁਬਈ ਚਲ ਗਏ ਸੀਗੇ। ਪਲੱਸ ਟੂ ਕਰਦਿਆਂ ਸਾਰ ਹੀ।
ਹਾਂਜੀ, ਸੱਚ ਦਾ ਤੁਹਾਨੂੰ ਇਹ ਵੀ ਗੱਲ ਤੁਹਾਨੂੰ ਦੱਸਦੇ ਆ। ਉਸ ਤੋਂ ਬਾਅਦ ਪਲੱਸ ਟੂ ਤੋਂ ਬਾਅਦ ਮੈਂ ਮੁੜ ਕੇ ਚਲ ਗਿਆ ਦੁਬਈ। ਦੁਬਈ ਮੁੜ ਕੇ ਲਾਏ ਸੱਤ ਅੱਠ ਸਾਲ।
ਹੂੰ।
ਅੱਠਾਂ ਸਾਲਾਂ ਦੇ ਵਿੱਚ ਇੱਕ ਵਾਰੀ ਨਹੀਂ ਮੈਂ ਆਇਆ ਇੱਥੇ। ਅੱਛਾ ਜੀ, ਚਲੋ ਜੀ ਠੀਕ ਆ। ਉਧਰੋਂ ਆਏ ਮੁੜ ਕੇ, ਮੁੜ ਕੇ ਘਰ ਆਏ ਤੇ ਸਾਡੀ ਮਾਸੀ ਦਾ ਬੇਟਾ ਰਹਿੰਦਾ ਹੁੰਦਾ ਸੀ ਆਪਣੇ ਸ਼ਿਪ ਦੇ ਉੱਤੇ। ਫਿਰ ਮੈਂ ਤਿੰਨ ਸਾਲ ਉੱਥੇ ਰਿਹਾ ਮਰਚੈਂਟ ਨੇਵੀ ਵਿੱਚ।
ਮਰਚੈਂਟ ਨੇਵੀ ਵਿੱਚ, ਮਰਚੈਂਟ ਨੇਵੀ ਚ ਜੌਬ ਕੀਤੀ ਆ ਮਨਜਿੰਦਰ ਹੋਣਾ ਨੇ,
ਹਾਂਜੀ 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 ਹਾਂਜੀ। ਤੇ ਚਲੋ ਤਿੰਨ ਕੁ ਸਾਲ ਉੱਥੇ ਲਾਏ। ਉਸ ਤੋਂ ਬਾਅਦ ਮੁੜ ਕੇ ਆ ਟਾਵਰ ਲੱਗੇ ਨਾ ਫਰੰਟ ਲਾਈਨ, ਹਾਂ, ਨਵੇਂ ਨਵੇਂ ਟਾਵਰ ਲੱਗੇ ਸੀ ਤੇ ਉੱਤੇ ਰਾਤ
ਫਰੰਟ ਫਰੰਟ ਲਾਈਨ ਵਿੱਚ।
ਹੂੰ।
ਸਿਕਿਉਰਿਟੀ ਫਿਰਦੀ ਹੁੰਦੀ ਸੀ।
ਉਹ ਫਰੰਟ ਲਾਈਨ ਵਿੱਚ ਜੌਬ ਮਿਲੀ ਇਹਨਾਂ ਨੂੰ,
ਹਾਂਜੀ,
ਹੂੰ।
ਤੇ ਮੇਰੇ ਖਿਆਲ ਦੋ ਕੁ ਸਾਲ ਤੁਸੀਂ ਇੱਥੇ ਲਾਏ, ਫੇਰ ਤਿੰਨ ਕੁ ਲੰਘ ਹੀ ਗਏ।
ਤਿੰਨ ਕੁ ਲੰਘ ਹੀ ਗਏ, ਤਿੰਨ ਕੁ ਲੰਘ ਗਏ, ਹਾਂ।
ਹਾਂਜੀ ਤੇ
ਤਿੰਨ ਸਾਲ ਉੱਥੇ ਨੌਕਰੀ ਕੀਤੀ।
ਹਾਂਜੀ,
ਇਹ ਆ ਵੀ ਕਦੀ ਜ਼ਿੰਦਗੀ 'ਚ ਘਰੋਂ ਪੈਸਾ ਨਹੀਂ ਮੰਗਿਆ ਵੀ ਜਾਂ ਮੈਨੂੰ ਉੱਥੇ ਜਾਣ ਜੋਗੇ ਪੈਸੇ ਚਾਹੀਦੇ ਜਾਂ ਉੱਥੇ ਜਾਣ ਜੋਗੇ। ਇਹ ਵੀ ਆਪਣੇ ਹੱਥਾਂ ਨਾਲ ਮਿਹਨਤ ਕੀਤੀ, ਨੌਕਰੀਆਂ ਕਰਦੇ ਰਹੇ ਤਕਰੀਬਨ ਹੀ।
ਤੇ ਚਲੋ ਪਰਮਾਤਮਾ ਦੀ ਮਿਹਰ ਨਾਲ, ਕਿਰਪਾ ਨਾਲ ਸਾਡੀ ਜ਼ਮੀਨ ਵੀ ਹੈਗੀ ਆ ਤੇ ਘਰ ਦਾ ਕੰਮ ਵਾਹੀ ਦਾ ਸਾਡਾ ਹੈਗਾ ਵਾ, ਬੜਾ ਵਧੀਆ ਮਾਲਕ ਨੇ ਸਭ ਕੁਝ ਦਿੱਤਾ ਵਾ ਸਾਨੂੰ।
ਤੇ ਹਾਂਜੀ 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 ਬਿਲਕੁਲ ਬਿਲਕੁਲ।
ਤੇ ਚਲੋ ਮਾਲਕ ਦੀ ਕਿਰਪਾ ਰਹੀ ਹੈ ਹੁਣ ਤੱਕ, ਤੇ ਹੁਣ ਸਾਡਾ ਸਾਰਿਆਂ ਦਾ ਵਾਹ ਪੈ ਗਿਆ ਆਪਣੇ ਭੈਣ ਭਰਾਵਾਂ ਦੇ ਨਾਲ, ਤੇ ਹੁਣ ਸਾਡਾ ਹੋਰ ਵਧੀਆ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ।
ਹੁਣ ਤੁਸੀਂ ਦੱਸੋ, ਤੁਸੀਂ ਕਿੰਨੇ ਪੜ੍ਹੇ ਜੇ?
ਹੁਣ ਤੁਹਾਨੂੰ ਮੰਮੀ ਦੱਸਣਗੇ ਵੀ ਮੰਮੀ ਕਿੰਨਾ ਕੁ ਪੜ੍ਹੇ ਆ। ਮੰਮੀ ਵੈਸੇ ਤਾਂ ਕਾਫੀ ਪੜ੍ਹੇ ਆ।
ਕਿੱਥੇ ਕਿੱਥੇ ਲੱਗੇ ਰਹੇ ਸਕੂਲਾਂ 'ਚ ਹੈ, ਸਾਰੇ ਦੱਸਿਓ।
ਮੰਮੀ ਪੜ੍ਹਾਉਂਦੇ ਵੀ ਰਹੇ ਜੇ।
ਨਹੀਂ ਵੀ ਮੈਂ ਤਾਂ ਆਪਣੀ ਦੱਸਤੀ ਗੱਲ ਸਾਰੀ ਹੈ ਵੀ
ਹਾਂ, ਨਹੀਂ ਸਹੀ।
ਹਾਂਜੀ ਹਾਂਜੀ।
ਮੈਂ ਇੰਨੀਆਂ ਨੌਕਰੀਆਂ ਕੀਤੀਆਂ ਹੈ, ਆਹ ਕੋ ਕੀਤਾ,
ਹੂੰ, ਨਹੀਂ ਨਹੀਂ ਹੈ।
ਜਿੱਥੇ ਕੰਮ ਮਿਲਦਾ ਉੱਥੇ ਅੜੀ ਜਾਓ।
ਠੀਕ ਨੀ? ਜਿੱਥੇ ਕੰਮ ਮਿਲਿਆ ਕਰੀ ਗਏ ਰੱਬ ਦਾ ਨਾਂ ਲੈ ਕੇ।
ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੂੰਗੀ ਵੀ ਮੇਰਾ ਪੇਕੇ ਜਿਹੜੇ ਮੇਰੇ ਤੁਗਲਵਾਲ ਵਾ, ਤੇ ਤੁਗਲਵਾਲ ਦਾ ਜਿਹੜਾ ਸਕੂਲ ਮਸ਼ਹੂਰ ਤੁਹਾਨੂੰ ਵੀ ਪਤਾ ਵਾ, ਰਿਆੜਕੀ ਪਬਲਿਕ ਸਕੂਲ ਤੇ ਰਿਆੜਕੀ ਕਾਲਜ ਹਨਾ, ਸਾਰੇ ਜਾਣੇ ਜਾਣਦੇ ਆ ਤੁਗਲਵਾਲ ਨੂੰ।
ਸਹੀ ਗੱਲ ਆ। ਹੂੰ ਹੂੰ
ਤੇ ਮੈਂ ਤੁਗਲਵਾਲ ਤੋਂ ਦਸਵੀਂ ਕੀਤੀ, ਤੇ ਦਸਵੀਂ ਤੋਂ ਬਾਅਦ ਮੇਰੀ ਭੂਆ ਇੱਥੇ ਮਾਨ ਚੋਪੜੇ ਲੱਗ ਗਈ, ਤੇ ਉਹ ਕਹਿੰਦੇ ਸੀ ਵੀ ਮਤਲਬ ਤੂੰ ਮੇਰੇ ਕੋਲ ਆ ਜਾ। ਉਹਨਾਂ ਦੀ ਬੇਟੀ ਸੀ ਪਹਿਲਾਂ, ਤੇ ਉਹ ਉਹ ਵੀ ਅੰਮ੍ਰਿਤਸਰ ਯੂਨੀਵਰਸਿਟੀ 'ਚ ਮਤਲਬ ਪੜ੍ਹਦੀ ਸੀਗੀ, ਬੀ ਐਸ ਸੀ ਕਰਦੀ ਸੀ ਉਹ, ਐਮ ਐਸ ਸੀ ਵੀ ਕੀਤੀ ਉਹਨੇ। ਤੇ ਉਹ ਫਿਰ ਇਹ ਮੈਨੂੰ ਲੈ ਆਏ ਆਪਣੇ ਕੋਲ, ਤੇ ਪਲੱਸ ਵਨ 'ਚ ਇਹਨਾਂ ਨੇ ਫਿਰ ਮੇਰੀ ਐਡਮਿਸ਼ਨ ਇੱਥੇ ਕਰਵਾ ਲਈ ਆਪਣੇ ਕੋਲ, ਤੇ ਪਲੱਸ ਟੂ ਮੈਂ ਇਹਨਾਂ ਦੇ ਕੋਲ ਹੀ ਕੀਤੀ। ਤੇ ਉਸ ਤੋਂ ਬਾਅਦ ਫਿਰ ਸਾਡਾ ਹੋ ਗਿਆ ਵਿਆਹ, ਤੇ ਵਿਆਹ ਤੋਂ ਬਾਅਦ ਫਿਰ ਈ ਟੀ ਟੀ ਕੀਤੀ, ਤੇ ਈ ਟੀ ਟੀ ਆਪਾਂ ਕੀਤੀ ਆ ਜੰਮੂ ਤੋਂ, ਜੰਮੂ ਤੋਂ ਕੀਤੀ ਆ।
ਹਾਂਜੀ। ਜੰਮੂ ਤੋਂ।
ਤੇ ਉਦੋਂ ਸਾਡਾ ਸਾਇਰਸ ਵੀ ਛੋਟਾ ਜਿਹਾ ਹੁੰਦਾ ਸੀਗਾ ਹਨਾ। ਸਾਇਰਸ
ਹਾਂ ਹਾਂ
ਹੂੰ
ਸਾਇਰਸ ਨੂੰ ਨਹੀਂ ਪਤਾ ਹੈਗਾ, ਸਾਇਰਸ ਛੋਟਾ ਜਿਹਾ ਹੁੰਦਾ ਸੀ ਤੇ ਇਹਨੂੰ ਆਪਾਂ ਨਾਲ ਜੰਮੂ ਲੈ ਕੇ ਜਾਂਦੇ ਹੁੰਦੇ ਸੀ ਉਦੋਂ। ਤੇ ਈ ਟੀ ਟੀ ਦਾ ਕੋਰਸ ਕੀਤਾ। ਮਤਲਬ ਮੇਰੇ ਮਨ ਵਿੱਚ ਰੀਝ ਸੀਗੀ ਸਰਕਾਰੀ ਟੀਚਰ ਬਣਨ ਦੀ, ਮੈਨੂੰ ਬੜੀ ਰੀਝ ਸੀਗੀ, ਮਤਲਬ ਟੀਚਰਾਂ ਵਾਲੀ ਫੀਲਿੰਗ ਆਉਂਦੀ ਹੁੰਦੀ ਸੀ ਹਮੇਸ਼ਾ ਮੈਨੂੰ, ਮੈਂ ਟੀਚਰ ਬਣਨਾ ਵਾ। ਪਰ ਚਲੋ ਕਿਸਮਤ ਨੂੰ ਜੋ ਮਨਜ਼ੂਰ ਹੋਵੇ, ਜੇ ਕਰਮਾਂ ਵਿੱਚ ਨਹੀਂ ਨੌਕਰੀ ਹੈਗੀ ਸਰਕਾਰੀ ਮੇਰੇ ਤੇ ਮੈਨੂੰ ਨਹੀਂ ਮਿਲੀ।
ਹਾਂ,
ਤੇ ਪਰ ਮੈਂ ਕੋਸ਼ਿਸ਼ ਆਪਣੀ ਪੂਰੀ ਕੀਤੀ ਆ ਕਿ ਮੈਂ ਕਰਨੀ ਆ। ਮੈਂ ਕੰਪਿਊਟਰ ਦਾ ਵੀ ਕੀਤਾ ਵਾ, ਸੌਫਟਵੇਅਰ ਦਾ ਕੀਤਾ ਵਾ ਮੈਂ ਸਾਲ ਕੁ ਦਾ, ਹਾਂਜੀ ਸਾਲ ਕੁ ਦਾ ਕੀਤਾ ਸੌਫਟਵੇਅਰ ਦਾ, ਤੇ ਈ ਟੀ ਟੀ ਵੀ ਕੀਤੀ ਆ।
ਕੋਰਸ ਜਿਹੜਾ ਹੁੰਦਾ ਵਾ।
ਤੇ ਜਿਹੜੀ ਮੇਰੇ ਮਨ 'ਚ ਇੱਛਾ ਸੀਗੀ ਬਚਪਨ ਤੋਂ ਕਿ ਮੈਂ ਟੀਚਰ ਬਣਨਾ ਵਾ, ਉਹ ਮੇਰੀ ਇੱਛਾ ਪੂਰੀ ਨਹੀਂ ਹੋਈ। ਪਰ ਮੈਂ ਪ੍ਰਾਈਵੇਟ ਲਾਇਆ ਘੋੜੇਵਾਂ ਸਕੂਲ 'ਚ ਇੱਕ ਸਾਲ ਲਾਇਆ ਸੀਗਾ ਮੈਂ ਟੀਚਰ, ਮਤਲਬ ਟੀਚਰ ਬਣਨ ਦਾ ਸ਼ੌਂਕ ਮੈਂ ਪੂਰਾ ਕਰ ਲਿਆ ਆਪਣਾ।
ਕਰ ਲਿਆ, ਹਾਂ।
ਉੱਥੇ ਮੈਂ ਮਤਲਬ ਲੱਗੀ ਇੱਕ ਸਾਲ ਪੂਰਾ ਮੈਂ ਟੀਚਿੰਗ ਕੀਤੀ, ਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਵਿੱਚ ਪੈ ਗਏ, ਫਿਰ ਈ ਟੀ ਟੀ ਦੀ ਜੋਬ ਨਹੀਂ ਮਿਲੀ ਮੈਨੂੰ।
ਹੂੰ
ਹੁਣ ਤੇ ਓਵਰ ਏਜ ਹੋ ਗਏ, ਹੁਣ ਕਿੱਥੋਂ ਮਿਲਣੀ ਆ। ਤੇ ਮੁੜ ਕੇ ਬੱਚੇ ਹੋ ਗਏ ਅੱਗੇ, ਹੁਣ ਬੱਚਿਆਂ ਬਾਰੇ ਸੋਚਣ ਡਏ ਆ ਕਿ ਚਲੋ ਸਾਡੇ ਬੱਚੇ ਹੁਣ ਸਾਇਰਸ ਨੇ ਜਿੱਦਾਂ ਪਲੱਸ ਟੂ ਕਰ ਲਈ ਆ, ਤੇ ਇਹ ਹੁਣ ਅਸੀਂ ਸੋਚਣ ਡਏ ਆ ਕਿ ਇਹਦਾ ਹੁਣ ਵੇਖਦੇ ਆ ਕੀ ਕਰਦਾ ਵਾ ਇਹ, ਅੱਗੋਂ ਡਿਆ ਵਾ ਆਪਣੀਆਂ ਕੋਚਿੰਗ ਲੈਣ ਡਿਆ ਵਾ, ਤੇ ਵੇਖੋ ਕਿਹੜੀ ਲਾਈਨ ਵਿੱਚ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਛੋਟਾ ਜਿਹੜਾ ਉਹਨੇ ਟੈਂਥ ਕਰ ਲਈ ਆ, ਪਲੱਸ ਵਨ ਵਿੱਚ ਅਕਾਲ ਅਕੈਡਮੀ ਆ। ਤੇ ਹੁਣ ਆਪ ਤੇ ਅਸੀਂ ਕਿਸੇ ਪਾਸੇ ਨਹੀਂ ਲੱਗੇ ਦੋਵੇਂ ਜੀ। ਚਲੋ ਫਿਰ ਵੀ
ਨਹੀਂ ਪਾਸੇ ਕਿਉਂ ਨਹੀਂ ਲੱਗੇ? ਵੀਡੀਓ ਅਸੀਂ ਬਣਾਉਣ ਦੇ ਪਏ, ਇਧਰੋਂ ਪਾਸੇ ਹੋਰ ਕਿੱਥੇ ਲੱਗਣਾ ਹੈ?
ਹਾਂ,
ਨਹੀਂ, ਜਿਹੜੀ ਮਨ ਵਿੱਚ ਰੀਝ ਸੀ, ਜਿਹੜੀ ਬੰਦੇ ਦੀ ਤਮੰਨਾ ਹੁੰਦੀ ਆ ਵੀ ਜੌਬ ਕਰਨ ਦੀ, ਮੇਰੇ ਮਨ 'ਚ ਬੜੀ ਤਮੰਨਾ ਸੀ, ਪਰ ਉਹ ਮੇਰੀ ਰੀਝ ਨਹੀਂ ਪੂਰੀ ਹੋਈ।
ਉਹ ਚੱਲ ਕੋਈ ਨਹੀਂ, ਐਡੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਗੀ। ਹਾਂ
ਤੇ ਫੇਰ ਚਲੋ ਤੁਹਾਡੇ ਭੈਣ ਭਰਾਵਾਂ ਸਾਰਿਆਂ ਦਾ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਕਿ ਹੁਣ ਏਦਾਂ ਹੁੰਦਾ ਵਾ ਕਿ ਜਿੱਦਾਂ ਇੱਕ ਫੈਮਿਲੀ ਆ ਤੇ ਆਪਣੀ ਹਰ ਇੱਕ ਚੀਜ਼ ਜਿਹੜੀ ਆ ਉਹ ਆਪਣੀ ਫੈਮਿਲੀ ਨਾਲ ਸ਼ੇਅਰ ਕਰਨੀ ਆ ਆਪਾਂ,
ਹੂੰ
ਨਹੀਂ ਨਹੀਂ ਸਹੀ ਗੱਲ ਆ।
ਤੇ ਵਧੀਆ ਲੱਗਦਾ ਵਾ ਹਨਾ ਸਾਰਿਆਂ ਨਾਲ।
ਜਿਹੜੇ ਭੈਣ ਭਰਾ ਸਾਨੂੰ ਵੇਂਦੇ ਆ, ਚਲੋ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਕਿੰਨੇ ਕੁ ਪੜ੍ਹੇ ਲਿਖੇ ਆ, ਕੀ ਕਰਦੇ ਆ।
ਹਾਂ, ਤੇ ਤੇ ਬਾਕੀ ਹਾਂ ਬਾਕੀ ਇਹ ਆ ਕਿ ਜਦੋਂ ਆਪਾਂ ਜਾਂਦੇ ਆ ਕਿਤੇ, ਸਾਡੇ ਭੈਣ ਭਰਾ ਸਾਨੂੰ ਮਿਲਦੇ ਆ ਤਾਂ ਸਾਨੂੰ ਬੜੀ ਦਿਲੋਂ ਖੁਸ਼ੀ ਹੁੰਦੀ ਆ, ਬੜਾ ਮਤਲਬ ਵਧੀਆ ਲੱਗਦਾ ਵੀ
ਬਿਲਕੁਲ ਸਹੀ ਗੱਲ, ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ।
ਕਈ ਨਾ ਮਤਲਬ ਕਈ ਵੇਖਦੇ ਰਹਿੰਦੇ ਖਲੋ ਕੇ ਵੀ ਇਹਨਾਂ ਨੂੰ ਬੁਲਾਈਏ ਨਾ ਬੁਲਾਈਏ, ਪਰ ਤੁਸੀਂ ਵੇਖੋ ਤੁਸੀਂ ਬੁਲਾ ਲਿਆ ਕਰੋ ਹਨਾ, ਇਹਦੇ 'ਚ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਚਲੋ ਸਾਨੂੰ ਕੋਈ ਮਿਲਿਆ ਆ ਕੇ ਜਾਂ ਕਿੱਦਾਂ ਗੱਲ ਆ।
ਸਾਨੂੰ ਕਿੰਨਾ ਪਿਆਰ ਕਰਦੇ ਆ। ਹਾਂ, ਕਈ ਝੱਕਦੇ ਨਹੀਂ ਬੁਲਾਉਂਦੇ। ਹਾਂ, ਹਾਂਜੀ ਹਾਂਜੀ। ਮੈਨੂੰ ਹਾਂ ਮੈਨੂੰ ਦਿਲੋਂ ਖੁਸ਼ੀ ਹੁੰਦੀ, ਮੈਨੂੰ ਇੰਨਾ ਵਧੀਆ ਲੱਗਦਾ ਜਦੋਂ ਆ ਕੇ ਮੇਰੇ ਭੈਣ ਭਰਾ ਮੈਨੂੰ ਮਿਲਦੇ ਆ ਨਾ, ਮੈਨੂੰ ਬਹੁਤ ਖੁਸ਼ੀ ਹੁੰਦੀ ਆ।
ਹਾਂ,
ਤੇ ਚਲੋ ਮਾਲਕ ਨੇ ਇੰਨੀ ਜ਼ਿਆਦਾ ਸਾਡੀ ਰਿਸ਼ਤੇਦਾਰੀ ਵਧਾਤੀ, ਇੰਨਾ ਐਡੀ ਵੱਡੀ ਫੈਮਿਲੀ ਬਣਾਤੀ ਸਾਡੀ ਹਨਾ। ਆਪਾਂ ਜਿੱਥੇ ਜਾਂਦੇ ਸਾਨੂੰ ਪਿਆਰ ਕਰਨ ਵਾਲੇ ਹੈਗੇ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ, ਅਸੀਂ ਬੜੇ ਖੁਸ਼ ਹਾਂ। ਹਾਂ
ਅਸੀਂ ਬਹੁਤ ਜ਼ਿਆਦਾ ਖੁਸ਼ ਆਪਣੀ ਲਾਈਫ ਵਿੱਚ ਹੁਣ।
ਹਾਂਜੀ,
ਤੇ ਬਾਕੀ ਮਾਲਕ ਨੇ, ਪਰਮਾਤਮਾ ਸੱਚੇ ਪਾਤਸ਼ਾਹ ਨੇ ਬੱਚੇ ਦਿੱਤੇ ਆ ਤੇ ਬੱਚਿਆਂ ਨੂੰ ਆਪੇ ਉਹਨਾਂ ਨੇ ਸੈੱਟ ਕਰ ਦੇਣਾ ਵਾਹਿਗੁਰੂ ਨੇ ਹਨਾ। ਜਦੋਂ ਜਨਮ ਹੁੰਦਾ ਵਾ ਬੱਚੇ ਦਾ ਤੇ ਨਾਲ ਹੀ ਕਰਮ ਵੀ ਉਹਦੇ ਮਾਲਕ ਲਿਖ ਕੇ ਘੱਲਦਾ ਵਾ ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਕਿ ਕਿਸੇ ਦਾ ਮਾੜਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਤੇ ਵਾਹਿਗੁਰੂ ਤੁਹਾਡਾ ਵੀ ਕਦੀ ਮਾੜਾ ਨਹੀਂ ਹੋਣ ਦਿੰਦਾ, ਸਭ ਕੁਝ ਤੁਹਾਡਾ ਵਧੀਆ ਹੁੰਦਾ ਵਾ। ਤੇ
ਇੱਕ ਗੱਲ ਹੋਰ ਜੇ, ਅਸੀਂ ਲੜਦੇ ਨਹੀਂ ਜੇ ਬਿਲਕੁਲ, ਕਦੀ ਨਹੀਂ ਲੜੇ ਅਜੇ ਤੱਕ।
ਨਹੀਂ, ਉਹ ਤੇ ਮੇਰੇ ਭੈਣ ਭਰਾ ਨੂੰ ਪਤਾ ਵੀ ਦੋ ਭਾਂਡੇ ਜਿੱਥੇ ਹੁਣ ਖੜਕਦੇ ਹੀ ਖੜਕਦੇ ਆ।
ਉਹ ਚੱਲ ਥੋੜੇ ਬਹੁਤੇ ਵੇਲੇ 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 ਆਹੋ।
ਵੇਲੇ ਕੁ ਵੇਲੇ ਹੋ ਜਾਂਦੀ ਟੱਕਰ, ਪਰ ਇਹ ਵੀ ਕੋਈ ਜ਼ਿਆਦਾ ਮੇਜਰ ਨਹੀਂ ਕੰਮ ਹੋਇਆ ਕਦੀ।
ਹਾਂ,
ਮੇਜਰ, ਤੂੰ ਮੇਜਰ ਕਰਾ ਕੇ ਖੁਸ਼ ਹੋਣਾ।
ਮਾੜਾ ਮੋਟਾ ਕਿਸੇ ਵੇਲੇ ਹੋ ਜਾਂਦਾ ਖੜਕਾ ਲਗਾ, ਉਹ ਤੁਹਾਨੂੰ ਪਤਾ ਸਾਰੇ ਘਰਾਂ ਚੱਲਦਾ ਰਹਿੰਦਾ।
ਓਏ ਉਹ ਤੇ ਖੜਕਾ ਤੜਕੇ ਇਹਨਾਂ ਕਦੇ ਚਾਹੀਦਾ ਵੀ ਹੈਗਾ ਵਾ ਲਾਗੇ ਗੁਆ-
ਜੇ ਬਿਲਕੁਲ ਚੁੱਪ ਚੁੱਪ ਰਹੀਏ ਨਾ, ਟਾਈਮ ਹੀ ਨਹੀਂ ਲੰਘਦਾ
ਨਹੀਂ ਟਾਈਮ ਲੱਗਦਾ
ਇਹ ਨਹੀਂ ਸਹੀ ਗੱਲ ਆ,
ਹਨਾ।
ਵਾਕਿਆ ਸਹੀ ਗੱਲ ਆ।
ਖੜਕੇ ਤੜਕੇ ਨਾਲ ਪਿਆਰ ਬਣਿਆ ਰਹਿੰਦਾ।
ਬਣਿਆ ਰਹਿੰਦਾ ਵਾ, ਪਿਆਰ ਬਣਿਆ ਰਹਿੰਦਾ ਵਾ।
ਪਿਆਰ ਬਣਾ ਦਿੰਦਾ, ਨਾਲੇ ਚੇਤਾ ਨਹੀਂ ਭੁੱਲਦਾ
ਤੇ ਇਹ ਆ ਕਿ ਹਮ
ਸਹੀ ਗੱਲ ਆ।
ਨਹੀਂ, ਇਹ ਕੰਮ ਹੋਣਾ ਹੀ ਹੁੰਦਾ ਵਾ।
ਹੈ। ਆਹੋ
ਹਾਂਜੀ ਹਾਂਜੀ। ਤੇ ਹੱਸਦੇ ਖੇਡਦੇ ਰਹੀਏ ਤੇ ਬੜਾ ਵਧੀਆ ਟਾਈਮ ਨਿਕਲਦਾ ਵਾ।
ਸਹੀ ਗੱਲ ਹੈ ਜੀ।
ਤੇ ਮੈਂ ਤੇ ਵਾਹਿਗੁਰੂ ਅੱਗੇ ਅਰਦਾਸ ਕਰੂੰਗੀ ਕਿ ਮੇਰੇ ਭੈਣ ਭਰਾ ਵੀ ਏਦਾਂ ਹੀ ਹੱਸਦੇ ਖੇਡਦੇ ਰਹਿਣ ਸਾਰੇ, ਤੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਬੜੇ ਦਿਨਾਂ ਦਾ ਇਹ ਦਿਲ ਦੇ ਵਿੱਚ ਵੀ ਤੁਹਾਡੇ ਨਾਲ ਇਹ ਵੀ ਗੱਲ ਸਾਂਝੀ ਕਰਨੀ ਹੈ ਕਿਉਂ।
ਹਾਂ।
ਨਾਲੇ ਨਾ ਅਸੀਂ ਕੱਲ ਗਏ ਸੀਗੇ ਆਪਣੇ ਨਾਨਕੇ,
ਤੇ ਮੈਂ ਕਿਹਾ ਚਲੋ।
ਹੂੰ।
ਉੱਥੇ ਛਬੀਲ ਵੀ ਲਾਈ ਤੇ ਲੰਗਰ ਵੀ ਲਾਇਆ ਸੀਗਾ।
ਸਨੀ ਨੇ, ਸਨੀ ਜਿਹੜਾ ਵੀਡੀਓ ਚ ਆਉਂਦਾ ਵਾ ਤੁਹਾਡਾ
ਹਾਂਜੀ।
ਹਾਂ ਹਾਂਜੀ ਹਾਂਜੀ
ਆਪਣਾ ਸਨੀ ਗੁਰਸ਼ਰਨਵੀਰ, ਉਹਨੇ ਛਬੀਲ ਲਾਈ ਸੀਗੀ ਤੇ ਆਪਾਂ ਉੱਥੇ ਗਏ ਸੀਗੇ।
ਹਾਂ
ਤੇ ਉਹ ਵੀ ਤੁਹਾਨੂੰ ਥੋੜਾ ਬਹੁਤਾ ਵਿੱਚ ਵਿਖਾਵਾਂਗੇ ਵੀ ਉਹਨੇ ਛਬੀਲ ਲਾਈ ਸੀਗੀ।
ਉੱਥੇ ਵੀ ਕਲਿੱਪ ਬਣਾਏ ਅਸੀਂ।
ਮਤਲਬ ਆਹ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਥੋੜ੍ਹੇ ਬਹੁਤੇ ਕਲਿੱਪ ਉਹ ਵੀ ਜੋੜ ਕੇ ਮੈਂ ਵਿਖਾ ਦੂੰਗਾ, ਥੋੜ੍ਹੇ ਬਹੁਤੇ ਬਣਾਏ ਸੀਗੇ ਉਹ ਵੀ, ਉਹ
ਹਾਂ, ਇਹਨੇ
ਹਾਂਜੀ ਹਾਂਜੀ।
ਵੀ ਤੁਹਾਨੂੰ ਵਿਖਾ ਦਾਂਗੇ।
ਜ਼ਿਆਦਾ ਨਹੀਂ ਬਣਾਇਆ, ਥੋੜਾ ਹੀ ਬਣਾਇਆ ਸੀਗਾ, ਚਲੋ ਸੰਗਤ ਦੀ ਸੇਵਾ ਕਰਨ ਦੇ ਸਾਰੇ ਜਾਣੇ, ਇਹਦੇ ਕੋਲ ਥੋੜਾ ਬਣਿਆ ਫਿਰ।
ਬਾਕੀ ਇਹ ਵੀ ਚਲੋ ਪਾਣੀ ਪੂਣੀ ਫੜਾਉਂਦਾ ਸਰਸ ਵੀ ਉੱਥੇ ਸੇਵਾ ਡੇ ਕਰਨ ਸਾਰੇ ਜਾਣੇ, ਤੇ ਫਿਰ ਇੰਨਾ ਟਾਈਮ ਹੀ ਨਹੀਂ ਹੁੰਦਾ।
ਉੱਥੇ ਬਹੁਤਾ ਵਲੋਗ ਤਾਂ ਨਹੀਂ ਬਣਿਆ ਵੀ ਹੱਥ ਜਿਹੜੇ ਆ ਉਹ ਮਿੱਠੇ ਵਾਲੇ ਹੋ ਜਾਂਦੇ ਆ, ਫਿਰ ਫੋਨ ਫੜਨ ਨੂੰ ਜੀਅ ਨਹੀਂ ਕਰਦਾ, ਨਾ ਕੱਪੜਿਆਂ 'ਚ ਪਾਉਣ ਨੂੰ ਜੀਅ ਕਰਦਾ ਵਾ। ਤਾਂ ਕਰਕੇ ਥੋੜ੍ਹੇ ਬਹੁਤੇ ਮੇਰੇ ਕੋਲ ਜਿਹੜੇ ਕਲਿੱਪ ਪਹਿਲਾਂ ਪਹਿਲਾਂ ਬਣ ਗਏ ਉਹ ਮੈਂ ਤੁਹਾਨੂੰ ਐਂਡ 'ਤੇ ਵਿਖਾ ਦੂੰਗਾ ਜ਼ਰੂਰ।
ਹੂੰ
ਤੇ ਬਾਕੀ ਚਲੋ ਠੀਕ ਆ ਜੀ, ਫਿਰ
ਹਾਂਜੀ, ਤੇ ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ,
ਤੇ ਹੂੰ
ਬਿਲਕੁਲ ਜੀ,
ਸਬਸਕ੍ਰਾਈਬ ਕਰੋ ਸਾਰੇ ਜਣੇ। ਤੇ
ਕਮੈਂਟ,
ਜੋ ਵੀ ਨਿੱਕੀ ਮੋਟੀ ਕਮੀ ਹੁੰਦੀ ਦੱਸ ਦਿਆ ਕਰੋ।
ਹਾਂਜੀ,
ਜਿਹੜਾ ਕਮੈਂਟ ਹੁੰਦਾ ਨਾ, ਜ਼ਰੂਰ ਕਰਿਆ ਕਰੋ। ਕਮੈਂਟ ਤੋਂ ਬੰਦੇ ਨੂੰ ਪਤਾ ਲੱਗਦਾ ਵੀ ਆਪਾਂ ਕਿੱਥੇ ਕਵਾਂ, ਕੀ ਕਰਨ ਦੇ ਤੇ ਕੀ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਉਹ ਜ਼ਰੂਰ ਕਰਿਆ ਕਰੋ ਤੁਸੀਂ।
ਬਿਲਕੁਲ ਜੀ ਬਿਲਕੁਲ।
ਤੇ
ਬਾਕੀ ਇਹ ਆ ਵੀ ਚਲੋ ਤੁਹਾਡਾ ਪਿਆਰ ਇੰਨਾ ਕੁ ਸਾਨੂੰ ਮਿਲਣ ਡਿਆ ਵੀ ਲੋੜ ਤੋਂ ਵੱਧ,
ਹੂੰ
ਤੇ ਬਾਕੀ ਇਹ ਹੈ ਕਿ ਅਹ, ਕਈ ਮੇਰੇ ਭੈਣ ਭਰਾ ਵਿੱਚ ਕਮੈਂਟ ਕਰਦੇ ਕਿ ਤੁਸੀਂ ਮਤਲਬ ਰਿਪਲਾਈ ਨਹੀਂ ਕਰਦੇ।
ਝੂਠ ਨਹੀਂ ਬੋਲਦੇ।
ਅਸੀਂ ਰਿਪਲਾਈ ਕਰਦੇ ਆਂ, ਅਸੀਂ ਲਾਈਕ ਵੀ ਕਰਦੇ ਆਂ, ਅਸੀਂ ਪੜ੍ਹਦੇ ਆਂ ਸਾਰੇ ਕਮੈਂਟ ਤੁਹਾਡੇ।
ਹਾਂਜੀ ਹਾਂਜੀ।
ਕਮੈਂਟ ਮਤਲਬ ਅਸੀਂ ਸਾਰੇ ਪੜ੍ਹਦੇ ਆ, ਪਰ
ਤੇ ਤੇ ਬਾਕੀ ਨਾ ਮਨਜਿੰਦਰ, ਇੱਕ ਸਾਰੇ ਸੋ ਕੌਣ ਹੈ, ਕਿਹੜੀ ਆਈਡੀ ਸੀ ਜਿੱਥੋਂ ਆਇਆ ਸੀ ਕਿ ਤੁਹਾਡੇ ਸੱਸ ਸਹੁਰਾ ਹੈਗੇ ਆ?
ਪਤਾ ਨਹੀਂ ਕਿ ਮੈਨੂੰ ਆਈਡੀ ਨਹੀਂ ਚੇਤਾ ਆਦਾ ਵੀ।
ਇਹ ਮੈਨੂੰ ਖਿਆਲ ਚ ਸੋਨੂ ਸੋਨੂ
ਮੰਮੀ ਡੈਡੀ ਵੱਲੋਂ।
ਹੂੰ ਸ਼ਾਇਦ ਇਦਾਂ ਹੀ ਕੁਝ ਸੋਨੂੰ, ਹਾਂ ਇਦਾਂ ਹੀ।
ਸੋਨੂ ਕੌਰ ਸ਼ਾਇਦ, ਹਨਾ?
ਹਾਂ, ਇਸ ਤਰ੍ਹਾਂ ਹੀ ਕੋਈ ਨਾ।
ਹੂੰ
ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਮਤਲਬ ਸੱਸ ਸਹੁਰਾ ਜੀ ਹੈਗੇ ਆ, ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਕਿ ਨਹੀਂ, ਉਹ ਨਹੀਂ ਹੈਗੇ, ਉਹ ਮਤਲਬ
ਡੈਡੀ ਜੀ ਇਸ ਤਰ੍ਹਾਂ ਹੈ ਵੀ ਦੋ ਆ
ਦੋ ਹਜ਼ਾਰ ਉਹ ਅੱਠ 'ਚ ਐਕਸਪਾਇਰ ਹੋ ਗਏ ਸੀਗੇ
ਹਾਂ
ਅੱਠ ਚ
ਤੇ ਦਾਦੀ ਹੋ ਗਈ ਕਿ ਦੋ ਹਜ਼ਾਰ ਸਤਾਰਾਂ 'ਚ
ਸਤਾਰਾਂ
ਸਤਾਰਾਂ ਚ, ਹਾਂਜੀ ਹਾਂਜੀ
ਐਕਸਪਾਇਰ ਹੋ ਗਏ ਸੀਗੇ।
ਚ ਐਕਸਪਾਇਰ ਹੋ ਗਏ। ਹਾਂਜੀ, ਮਤਲਬ ਕੁਛ ਟਾਈਮ ਨਹੀਂ ਬੜਾ ਹੁੰਦਾ ਵਾ ਹਨਾ, ਸੱਸ ਸਹੁਰੇ ਦਾ ਵੀ ਬੜਾ ਹੁੰਦਾ, ਬੱਚਿਆਂ ਨੂੰ ਦਾਦੇ ਦਾਦੀ ਦਾ ਬੜਾ ਹੁੰਦਾ, ਪਰ ਸਾਡੇ ਬੱਚਿਆਂ ਨੂੰ ਦਾਦੇ ਦਾਦੀ ਦਾ ਪਿਆਰ ਨਹੀਂ ਮਿਲਿਆ ਤੇ ਉਹ ਟਾਈਮ ਤੋਂ ਪਹਿਲਾਂ ਹੀ ਮਤਲਬ ਚਲ ਗਏ ਆ।
ਨਹੀਂ, ਦਾਦੀ ਦਾ ਮਿਲਿਆ, ਦਾਦੇ ਦਾ ਨਹੀਂ ਮਿਲਿਆ।
ਦਾਦੇ ਦਾ ਤੇ ਬਿਲਕੁਲ ਨਹੀਂ ਮਿਲਿਆ, ਉਦੋਂ ਤਾਂ ਬਿਲਕੁਲ ਛੋਟੇ ਛੋਟੇ ਸੀਗੇ।
ਹੂੰ
ਹੂੰ।
ਅੱਠ ਵਿੱਚ ਡੈਡੀ ਦਾ ਹੋਏ ਸੀ ਤੇ ਉਦੋਂ ਬਿਲਕੁਲ ਬੱਚੇ ਛੋਟੇ ਸੀਗੇ, ਤੇ ਅੱਠ ਨੌ ਮਹੀਨੇ ਦਾ ਸੀ ਤੂੰ,
ਉਦੋਂ ਮੈਂ ਉਦੋਂ ਦਾਦੂ ਹੋਏ ਵੀ। ਹੂੰ।
ਹੂੰ
ਤੇ ਇਹ ਸਾਇਰਸ ਜਿਹੜਾ ਵਾ ਇਹ ਹੈਗਾ ਢਾਈ ਕੁ ਸਾਲ ਦਾ ਸੀ।
ਹਾਂ,
ਥੋੜਾ ਵੱਡਾ ਵਾ।
ਹਾਂ, ਥੋੜਾ ਹੀ ਮਤਲਬ ਇਹਨੂੰ ਸਮਝ ਹੈ ਨਹੀਂ ਸੀ ਕੋਈ ਵੀ, ਬੇਸਮਝੀ। ਹੁਣ ਪੁੱਛਦੇ ਆ ਵੀ ਸਾਡਾ ਦਾਦਾ ਕਿੱਦਾਂ ਦਾ ਸੀ, ਮੰਮੀ ਸਾਡੀ ਮਤਲਬ ਕਿੱਦਾਂ, ਦਾਦੀ ਰਹੀ ਇਹਨਾਂ ਦੇ ਕੋਲ, ਪਰ ਫਿਰ ਵੀ ਉਦੋਂ ਵੀ ਬੱਚੇ ਸੀਗੇ।
ਬੱਚੇ ਛੋਟੇ ਸੀ ਉਦੋਂ ਵੀ, ਹਾਂ, ਇੰਨੇ ਨਹੀਂ ਸਿਆਣੇ।
ਹਾਂਜੀ, ਤੇ ਇਹ ਆ ਕਿ ਬੜੀ ਲੋੜ ਹੁੰਦੀ ਆ ਵੱਡਿਆਂ ਦੀ, ਬਜ਼ੁਰਗਾਂ ਦੀ ਬੜੀ ਲੋੜ ਹੁੰਦੀ ਆ।
ਇਹ ਆ ਵੀ ਹੁਣ ਜਦੋਂ ਕਿਤੇ ਜਾਈਦਾ ਵਾ, ਤਾਲੇ ਤੁਲੇ ਕਿਸੇ ਵੇਲੇ ਲਾਉਣੇ ਪੈਂਦੇ ਘਰ ਦੋ ਤਾਲੇ ਮਾਰ ਕੇ ਜਾਈਦਾ, ਤੇ ਪਰ ਇਹ ਆ ਵੀ ਫਿਰ ਚੇਤਾ ਆਉਂਦਾ ਵੀ ਘਰ ਬਜ਼ੁਰਗ ਹੁੰਦੇ ਤੇ ਸਰ ਮਾੜਾ ਮੋਟਾ ਬਹਿੰਦੇ ਨਾ।
ਤਾਲੇ ਮਾਰ ਕੇ ਜਾਂਦੇ ਜਿੱਥੋਂ ਜਾਂਦੇ ਆ, ਬੜਾ ਆਸਰਾ ਹੁੰਦਾ ਵਾ, ਬੜਾ ਆਸਰਾ ਹੁੰਦਾ ਵੱਡਿਆਂ ਦਾ, ਤੇ ਉਹ ਮਤਲਬ ਟਾਈਮ ਤੋਂ ਪਹਿਲਾਂ ਹੀ ਚਲ ਗਏ ਦੋਵੇਂ।
ਹਾਂ, ਬਹੁਤ ਆਸਰਾ ਹੁੰਦਾ ਵਾ, ਸਹੀ ਗੱਲ ਆ। ਹਾਂ, ਕੋਈ ਜ਼ਿਆਦਾ ਬਜ਼ੁਰਗ ਵੀ ਨਹੀਂ, ਹਾਂ, ਚੰਗੇ ਭਲੇ ਸੀ ਮਤਲਬ,
ਨਹੀਂ ਨਹੀਂ, ਬਜ਼ੁਰਗ ਨਹੀਂ, ਉਹ ਤਾਂ ਆਪਣੇ ਹਾਂ ਪਹਿਲਾਂ ਹੀ
ਨਹੀਂ ਨਹੀਂ, ਬੜਾ ਹੁੰਦਾ
ਬੜੀ
ਚਲ ਗਏ।
ਚਲੋ।
ਵਧੀਆ ਸਿਹਤ ਸੀ ਦੋਵਾਂ ਜੀਆਂ ਦੀ। ਚਲੋ ਕੀ ਕਰਨਾ ਫਿਰ,
ਹੂੰ, ਬੜੇ ਵਧੀਆ ਸੀ ਤੇ
ਉਹ ਵੀ ਚਲੋ ਤੁਹਾਡੇ ਕੇ ਭੈਣ ਭਰਾ ਨੇ ਪੁੱਛਿਆ ਸੀ।
ਉਹ ਚਲੋ ਜ਼ਿੰਦਗੀ 'ਚ ਆਉਣਾ ਜਾਣਾ ਲੱਗਿਆ ਰਹਿੰਦਾ।
ਹਾਂਜੀ, ਤੇ ਇਹ ਆ ਕਿ ਘਾਟ ਜਿਹੜੀ ਬੰਦੇ ਦੀ ਉਹ ਤਾਂ ਸਾਰੀ ਉਮਰ ਹੀ ਰਹਿੰਦੀ ਆ।
ਆਹ ਚਲੋ ਕੋਈ ਨਹੀਂ, ਨਹੀਂ ਪੂਰੀ ਹੁੰਦੀ।
ਹੂੰ
ਹਾਂਜੀ।
ਇਹ ਆ ਵੀ ਜਦੋਂ ਕਿਤੇ ਖਿਆਲ ਆਉਂਦਾ ਵਾ ਨਾ, ਜਦੋਂ ਕਿਤੇ ਬੈਠੇ ਹੋਈਦਾ ਵਾ, ਲੋਕਾਂ ਦੇ ਮਾਂ ਪਿਓ ਲਾਗੇ ਬੈਠੇ ਹੁੰਦੇ ਆ, ਫਿਰ ਥੋੜਾ ਦਿਲ ਨੂੰ ਧੱਕਾ ਲੱਗਦਾ ਵੀ ਚਲੋ ਹੈਂ ਆਪਣਾ ਵੀ ਕੋਈ ਜੀ ਹੁੰਦੇ ਤੇ ਹੈਂ ਹੁਣ ਤੇ ਵੇਖਣ ਜਾਚਣ ਦਾ ਹੈਗਾ ਸਾਰਾ ਹੈਂ।
ਹੂੰ। ਆਹ ਜਿੱਦਾਂ ਪੋਤੀਆਂ ਪੋਤੇ ਵੱਡੇ ਹੁੰਦੇ ਆ, ਫਿਰ ਦਾਦੇ ਦਾਦੀਆਂ ਨੂੰ ਸਭ ਤੋਂ ਵੱਧ ਖੁਸ਼ੀ ਜਿਹੜੀ ਦਾਦੇ ਦਾਦੀਆਂ ਨੂੰ ਹੁੰਦੀ ਆ ਉਹ ਟਾਈਮ ਤੇ ਹਨਾ, ਤੇ ਉਹਨਾਂ ਨੂੰ ਇਹ ਵੇਖਣ ਦਾ ਮੌਕਾ ਨਹੀਂ ਉਹਨਾਂ ਨੂੰ ਮਿਲਿਆ ਵਿਚਾਰਿਆਂ ਨੂੰ, ਤੇ ਟਾਈਮ ਤੋਂ ਪਹਿਲਾਂ ਉਹ ਚਲ ਗਏ ਆ।
ਇਹੋ ਗੱਲ ਹੁੰਦੀ ਹੈ ਹਾਂ, ਬਿਲਕੁਲ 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 ਹੂੰ
ਉਹਨਾਂ ਦੀ ਕਮੀ ਜਿਹੜੀ ਉਹ ਤਾਂ ਸਦਾ ਹੀ ਰਹਿਣੀ ਆ ਸਾਨੂੰ।
ਬਿਲਕੁਲ ਬਿਲਕੁਲ ਜੀ।
ਤੇ ਚਲੋ ਠੀਕ ਆ, ਫਿਰ ਕਰੀਏ ਸਮਾਪਤੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ, ਹਾਂਜੀ
ਠੀਕ ਆ ਜੀ।
ਇਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਭੈਣ ਭਰਾ ਆਪਣਾ, ਤੇ ਆਪਣੇ ਬਣਾ ਕੇ ਰੱਖਿਓ।
ਹਾਂਜੀ।
ਤੇ ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।